ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਹੋਇਆ ਗ੍ਰਿਫਤਾਰ। ਜੋ ਪਠਾਨ ਮਾਜਰਾ ਤੋਂ ਬਾਅਦ ਇਸ ਐਮਐਲਏ ਦੇ ਉੱਪਰ ਵੀ ਜੋ ਉਹੀ ਦੋਸ਼ ਐਦ ਹੋਏ ਨੇ ਜਿਹੜੇ ਪਠਾਨ ਮਾਜਰਾ ਦੇ ਉੱਪਰ ਹੋਏ ਸੀ। ਸੋ ਆਮ ਆਦਮੀ ਪਾਰਟੀ ਦਾ ਇਹ ਮੌਜੂਦਾ ਵਿਧਾਇਕ, ਜਿਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਸੋਮਵਾਰ ਨੂੰ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਵੇਗੀ, ਜੋ ਕਿ ਮਾਮਲਾ ਉਹੀ ਜਬਰ ਜਨਾਹ ਦਾ ਮਾਮਲਾ, ਛੇੜਛਾੜ ਦਾ ਇਸ ਐਮਐਲਏ ਦੇ ਉੱਪਰ ਵੀ ਦੋਸ਼ ਲੱਗੇ ਨੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੋ ਹੁਣ ਇੱਕੋ ਦਮ ਭੂਚਾਲ ਆ ਗਿਆ ਹੈ। ਇਹ ਕਿਹੜਾ ਐਮਐਲਏ ਜਿਸ ਦੇ ਉੱਪਰ ਉਹੀ ਦੋਸ਼ ਐਦ ਹੋਏ ਨੇ ਜੋ ਪਠਾਨ ਮਾਜਰਾ ਦੇ ਉੱਪਰ ਲੱਗੇ ਹੋਏ ਨੇ, 376 ਦਾ ਪਰਚਾ ਹੋਇਆ ਹੈ, ਇਸ ਦੇ ਉੱਪਰ ਵੀ ਛੇੜਛਾੜ ਦੇ ਦੋਸ਼ ਨੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਆਮ ਆਦਮੀ ਪਾਰਟੀ ਨੂੰ 92 ਵਿਧਾਇਕ ਜਿਤਾ ਦਿੱਤੇ ਪੰਜਾਬ ਦੇ ਲੋਕਾਂ ਨੇ। ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਇਹ ਨਹੀਂ ਦੇਖਿਆ ਕਿ ਇਹ ਲੀਡਰ ਲਾਇਕ ਵੀ ਹੈ ਜਾਂ ਨਹੀਂ, ਇਸ ਨੇ ਪਿੱਛੇ ਕੀ ਗੁਨਾਹ ਕੀਤੇ ਹੋਏ ਨੇ, ਜੋ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਹੁੰਦਾ ਹੋਇਆ ਹੈ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦਾ ਤੇ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਟਿਕਟਾਂ ਦੇ ਕੇ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ। ਔਰ ਉਸ ਸਮੇਂ ਲੋਕਾਂ ਨੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਦਾ ਚਿਹਰਾ ਦੇਖਿਆ ਤੇ ਝਾੜੂ ਦੇਖਿਆ ਔਰ ਆਪਣੇ ਹਲਕੇ ਦੇ ਲੀਡਰ ਬਾਰੇ ਜਾਣਕਾਰੀ ਨਹੀਂ ਲਈ, ਔਰ ਲੋਕਾਂ ਨੇ ਤੜਾ ਤੜ ਵੋਟ ਪਾ ਕੇ ਜੋ ਆਮ ਆਦਮੀ ਪਾਰਟੀ ਨੂੰ 92 ਐਮਐਲਏ ਦੇ ਦਿੱਤੇ। 3 ਸਾਲ ਬੀਤ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਜਿਹੜੇ ਕੇਸ ਦਰਜ ਹੋ ਰਹੇ ਨੇ ਜਾਂ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਉਹ ਬਹੁਤ ਵੱਡਾ ਸਵਾਲ ਬਣਿਆ ਹੋਇਆ ਕਿ ਆਮ ਆਦਮੀ ਪਾਰਟੀ ਨੇ ਫਿਰ ਉਸ ਸਮੇਂ ਇਹਨਾਂ ਨੂੰ ਟਿਕਟਾਂ ਦੇਣ ਲੱਗਿਆਂ ਇਹਨਾਂ ਦੀ ਬੈਕਗਰਾਉਂਡ ਕਿਉਂ ਨਹੀਂ ਦੇਖੀ, ਇਹਨਾਂ ਦਾ ਪਿਛੋਕੜ ਕਿਉਂ ਨਹੀਂ ਦੇਖਿਆ ਕਿ ਇਹ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਕਿਸ ਕਾਰਨ ਕੱਢੇ ਗਏ ਨੇ ਜਾਂ ਦੂਸਰੀਆਂ ਪਾਰਟੀਆਂ ਨੇ ਇਹਨਾਂ ਨੂੰ ਟਿਕਟਾਂ ਕਿਉਂ ਨਹੀਂ ਦਿੱਤੀਆਂ, ਜੋ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਟਿਕਟਾਂ ਦੇ ਕੇ ਤੇ ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ। ਹੁਣ ਇਹਨਾਂ ਦੇ ਉੱਪਰ ਦੋਸ਼ ਐਦ ਹੋ ਰਹੇ ਨੇ। ਪਠਾਨ ਮਾਜਰਾ ਤੋਂ ਬਾਅਦ ਇਹ ਵਿਧਾਇਕ ਅੱਜ ਗ੍ਰਿਫਤਾਰ ਹੋਇਆ ਹੈ। ਪਠਾਨ ਮਾਜਰਾ ਜੋ ਕਿ ਸਨੌਰ ਹਲਕੇ ਤੋਂ ਜਦੋਂ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਗਿਆ, ਅੱਜ ਤੋਂ ਜਿਹੜਾ ਕਿ ਘੱਟੋ ਘੱਟ 10 ਸਾਲ ਪੁਰਾਣਾ ਕੇਸ ਸੀ, ਜੋ ਉਹਨਾਂ ਦੇ ਉੱਪਰ ਜਬਰ ਜਨਾਹ ਦਾ ਕੇਸ ਸੀਗਾ, 376 ਦਾ ਪਰਚਾ ਦਰਜ ਕੀਤਾ ਹੋਇਆ ਹੈ। ਸੋ ਹੁਣ ਇਸ ਐਮਐਲਏ ਦੇ ਉੱਪਰ ਵੀ ਛੇੜਛਾੜ ਦਾ ਕੇਸ ਦਰਜ ਹੋਇਆ ਹੈ। 2013 ਦੇ ਵਿੱਚ ਇਸ ਲੀਡਰ ਨੇ ਆਪਣੇ ਹੀ ਹਲਕੇ ਦੇ ਵਿੱਚ ਜਿਹੜਾ ਕਿ ਇੱਕ ਛੇੜਛਾੜ ਮਾਮਲੇ ਦੇ ਵਿੱਚ ਇਹਨਾਂ ਦੇ ਉੱਪਰ ਜੋ FIR ਦਰਜ ਹੁੰਦੀ ਹੈ। ਸੋ ਅੱਜ ਜੋ ਤਰਨਤਾਰਨ ਦੀ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਸੋ ਇਸ ਦੇ ਚਲਦਿਆਂ ਹੁਣ ਉਹਨਾਂ ਨੂੰ ਅਦਾਲਤ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ। 12 ਸਤੰਬਰ ਨੂੰ ਅਦਾਲਤ ਇਹਨਾਂ ਨੂੰ ਸਜ਼ਾ ਦਾ ਸਮਾਂ ਸੁਣਾਵੇਗੀ, ਜੋ ਮੁਕਰਰ ਕਰੇਗੀ ਕਿ ਕਿੰਨੀ ਸਜ਼ਾ ਹੁੰਦੀ ਹੈ ਇਸ ਕੇਸ ਦੇ ਵਿੱਚ, ਜੋ ਕਿ ਪਿੰਡ ਉਸਮਾ ਵਾਲੀ ਕਸ਼ਮੀਰ ਸਿੰਘ, ਉਹਨਾਂ ਦੀ ਲੜਕੀ ਹਰਬਿੰਦਰ ਕੌਰ ਅਤੇ ਉਸਦੇ ਹੋਰ ਪਰਿਵਾਰਕ ਮੈਂਬਰਾਂ ਦੇ ਹਮਲੇ ਤੇ ਇਸ ਦੇ ਬਹੁਤ ਚਰਚਿਤ ਮਾਮਲੇ ਦੀ ਸੁਣਵਾਈ ਸੋਮਵਾਰ ਨੂੰ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਵਿੱਚ ਜੋ ਅੱਜ ਸੁਣਵਾਈ ਹੋਈ ਹੈ। ਅੰਤਿਮ ਸੁਣਵਾਈ 10 ਸਤੰਬਰ ਤੈਅ ਕਰ ਦਿੱਤੀ ਗਈ ਸੀ, ਜਿਸ ਦੇ ਦੌਰਾਨ ਅੱਜ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਵਿੱਚ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜੋ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਉਹਨਾਂ ਦੇ ਸਮੇਤ 12 ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਨੂੰ ਛੱਡ ਕੇ ਬਾਕੀ ਸੱਤ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਮੌਜੂਦਾ ਵਿਧਾਇਕ ਵੀ ਅੱਜ ਗ੍ਰਿਫਤਾਰ ਹੋ ਗਏ ਨੇ, ਜਦੋਂ ਕਿ ਇੱਕ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਦੋਸ਼ੀ ਪਹਿਲਾਂ ਹੀ ਤਿਹਾੜ ਜੇਲ੍ਹ ਵਿੱਚ ਬੰਦ ਹੈ। ਜੋ ਹਰਵਿੰਦਰ ਕੌਰ ਦੇ ਵਕੀਲ ਅਮਿਤ ਧਵਨ ਨੇ ਦੱਸਿਆ ਕਿ ਜ਼ਮਾਨਤੀ ਧਾਰਾਵਾਂ ਦੇ ਚਲਦਿਆਂ ਤਿੰਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਦੋਂ ਕਿ ਬਾਕੀਆਂ ਨੂੰ ਕਿੰਨੀ ਸਜ਼ਾ ਹੁੰਦੀ ਹੈ, ਇਸ ਦਾ ਫੈਸਲਾ 12 ਸਤੰਬਰ ਨੂੰ ਹੋਵੇਗਾ। ਸੋ ਆਮ ਆਦਮੀ ਪਾਰਟੀ ਦੇ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਹਨਾਂ ਨੂੰ 2022 ਦੇ ਵਿੱਚ ਟਿਕਟ ਦਿੱਤੀ ਗਈ ਸੀ। 2022 ਤੋਂ ਪਹਿਲਾਂ ਇਹ ਅਕਾਲੀ ਦਲ ਦੇ ਵਿੱਚ ਹੋਇਆ ਕਰਦੇ ਸੀ ਔਰ ਅਕਾਲੀ ਦਲ ਵਿੱਚ ਜਦੋਂ ਇਹ ਸੀਗੇ, ਉਸ ਸਮੇਂ ਇਹਨਾਂ ਨੇ ਇੱਕ ਘਿਨਾਉਣੀ ਹਰਕਤ ਕੀਤੀ ਸੀ, ਜੋ ਇਹਨਾਂ ਦੇ ਵੱਲੋਂ ਪਿੰਡ ਉਸਮਾ ਦੀ ਲੜਕੀ ਦੇ ਵੱਲੋਂ ਜਿਹੜੇ ਕਿ ਦੋਸ਼ ਲਾਏ ਗਏ ਸੀ ਔਰ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਕੇਸ ਦਰਜ ਹੁੰਦਾ ਹੈ। ਸੋ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਕਿ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਨੇ, ਅੱਜ ਗ੍ਰਿਫਤਾਰ ਹੋਏ ਨੇ। ਆਮ ਆਦਮੀ ਪਾਰਟੀ ਲਈ ਬਹੁਤ ਵੱਡਾ ਝਟਕਾ ਹੈ। ਆਮ ਆਦਮੀ ਪਾਰਟੀ ਨੂੰ ਜੋ ਇੱਕ ਇੱਕ ਕਰਕੇ ਇਹ ਝਟਕੇ ਲੱਗ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਦੋਂ ਇਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਉਸ ਸਮੇਂ ਇਹਨਾਂ ਦਾ ਪਿਛੋਕੜ ਕੀ ਦੇਖਿਆ ਗਿਆ, ਉਸ ਸਮੇਂ ਆਮ ਆਦਮੀ ਪਾਰਟੀ ਦੇ ਟਿਕਟਾਂ ਦੇਣ ਤੇ ਕਿੰਨੇ ਪੈਸੇ ਲੈ ਕੇ ਇਹਨਾਂ ਨੂੰ ਟਿਕਟਾਂ ਦੇ ਦਿੱਤੀਆਂ, ਕਿਉਂਕਿ ਇਹਨਾਂ ਨੂੰ ਮੁੱਲ ਟਿਕਟਾਂ ਦਿੱਤੀਆਂ ਗਈਆਂ ਸੀ, ਜਿਸ ਕਾਰਨ ਇਹਨਾਂ ਨੇ ਪੈਸਾ ਦਿੱਤਾ ਸੀ ਪਾਰਟੀ ਨੂੰ ਔਰ ਪਾਰਟੀ ਦੇ ਵੱਲੋਂ ਜਿਹੜਾ ਕਿ ਇਹ ਟਿਕਟਾਂ ਲੈਣ ਦੇ ਲਾਇਕ ਨਹੀਂ ਸੀ, ਪਰ ਪਾਰਟੀ ਨੇ ਇਹਨਾਂ ਨੂੰ ਐਮਐਲਏ ਬਣਾ ਦਿੱਤਾ, ਜਿਹੜੇ ਕਿ ਹੁਣ ਪਾਰਟੀ ਕਹਿੰਦੀ ਕਿ ਤੁਸੀਂ ਕੋਈ ਸਰਪੰਚ ਵੀ ਨਹੀਂ ਬਣ ਸਕਦੇ ਸੀ, ਤੁਸੀਂ ਕੋਈ ਮੈਂਬਰ ਵੀ ਨਹੀਂ ਬਣ ਸਕਦੇ ਸੀ ਔਰ ਤੁਹਾਨੂੰ ਸਿੱਧਾ ਅਸੀਂ ਐਮਐਲਏ ਬਣਾਇਆ, ਜਿਸ ਕਾਰਨ ਇਹ ਦਬਾਅ ਦੇ ਥੱਲੇ ਵੀ ਨੇ। ਆਪਣੀ ਸਰਕਾਰ ਦੇ ਖਿਲਾਫ, ਆਪਣੀ ਪਾਰਟੀ ਦੇ ਖਿਲਾਫ ਜੇ ਬੋਲਦੇ ਨੇ ਤਾਂ ਇਹਨਾਂ ਦੇ ਉੱਪਰ ਕਾਰਵਾਈ ਹੁੰਦੀ ਹੈ। ਸੋ ਅੱਜ ਤਾਂ ਜੋ ਇਹਨਾਂ ਨੂੰ 2013 ਮਾਮਲੇ ਦੇ ਵਿੱਚ ਸਜ਼ਾ ਹੋਈ ਹੈ, ਜੋ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਕਿ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਨੇ, ਨੌਜਵਾਨ ਚਿਹਰਾ ਨੇ ਆਮ ਆਦਮੀ ਪਾਰਟੀ ਦਾ, ਔਰ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਦੀ ਗ੍ਰਿਫਤਾਰੀ ਦੇ ਨਾਲ ਅੱਜ ਪੂਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵਿਰੋਧੀਆਂ ਦੇ ਨਿਸ਼ਾਨੇ ਤੇ ਆਮ ਆਦਮੀ ਪਾਰਟੀ, ਹੜਕੰਪ ਮਚ ਗਿਆ। ਪਠਾਨ ਮਾਜਰਾ ਤੋਂ ਬਾਅਦ ਇਹ ਵਿਧਾਇਕ ਗ੍ਰਿਫਤਾਰ ਹੋਇਆ ਹੈ।